ਗੁਰਦਾਸਪੁਰ ਦੇ ਪਿੰਡ ਖਾਨੋਵਾਲ ਦੇ ਦੋ ਚਚੇਰੇ ਭਰਾ ਵੀ ਅੱਜ ਹੋਏ ਅਮਰੀਕਾ ਤੋਂ ਡਿਪੋਰਟ। ਪਿੰਡ ਖਾਨੋਵਾਲ ਵਿਖੇ ਜਠਾਣੀ ਦਰਾਣੀ ਵੱਲੋਂ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਪੁੱਤਾਂ ਨੂੰ ਅਮਰੀਕਾ ਭੇਜਿਆ ਗਿਆ ਸੀ। ਦੋਵਾਂ ਪੁੱਤਰਾਂ ਦੇ ਡਿਪੋਰਟ ਹੋਣ ਦੀ ਖਬਰ ਸੁਣਦਿਆਂ ਹੀ ਮਾਵਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਹੈ। ਇਸ ਸਬੰਧੀ ਜਦੋਂ ਸਾਡੀ ਟੀਮ ਦੇ ਵੱਲੋਂ ਪਿੰਡ ਖਾਨੋਵਾਲ ਪਹੁੰਚ ਕੇ ਜਠਾਣੀ ਬਲਵਿੰਦਰ ਕੌਰ ਪਤਨੀ ਸੁਰਿੰਦਰ ਸਿੰਘ ਅਤੇ ਦਰਾਣੀ ਗੁਰਪ੍ਰੀਤ ਕੌਰ ਪਤਨੀ ਮਰਹੂਮ ਨਰਿੰਦਰ ਨਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪੁੱਤਰਾਂ ਨੂੰ ਆਪਣੀ ਮਾਲਕੀ ਜ਼ਮੀਨ, ਪਲਾਟ ਅਤੇ ਰਿਸ਼ਤੇਦਾਰਾਂ ਤੋਂ ਲੱਖਾਂ ਰੁਪਏ ਚੁੱਕ ਕੇ ਪੰਤਾਲੀ ਪੰਤਾਲੀ ਲੱਖ ਰੁਪਏ ਏਜੰਟ ਨੂੰ ਦੇ ਕੇ ਆਪਣੇ ਪੁੱਤਰਾਂ ਨੂੰ ਅਮਰੀਕਾ ਭੇਜਿਆ ਸੀ। ਇਸ ਮੌਕੇ ਤੇ ਗੁਰਪ੍ਰੀਤ ਕੌਰ ਨੇ ਦੱਸਿਆ ਕਿ ਉਸਦੇ ਪਤੀ ਨਰਿੰਦਰ ਸਿੰਘ ਦੀ ਦੋ ਹਜ਼ਾਰ ਤੇਰਾਂ ਦੇ ਵਿੱਚ ਮੌਤ ਹੋਣ ਤੋਂ ਬਾਅਦ ਮੇਰੇ ਪਿਤਾ ਜਸਵੰਤ ਸਿੰਘ ਫੌਜੀ ਵੱਲੋਂ ਉਸਦੇ ਪੁੱਤਰ ਹਰਜੀਤ ਸਿੰਘ, ਬੇਟੀਆਂ ਪ੍ਰਭਜੋਤ ਕੌਰ ਅਤੇ ਰਾਜਵਿੰਦਰ ਕੌਰ ਦਾ ਪਾਲਣ ਪੋਸ਼ਣ ਕੀਤਾ ਗਿਆ ਸੀ। ਇੱਥੋਂ ਤੱਕ ਕਿ ਮੇਰੇ ਪਿਤਾ ਦੇ ਵੱਲੋਂ ਸਾਡੇ ਰਹਿਣ ਦੇ ਲਈ ਰਹਿਣ ਬਸੇਰਾ ਵੀ ਤਿਆਰ ਕਰਕੇ ਦਿੱਤਾ ਗਿਆ ਸੀ। ਗੁਰਪ੍ਰੀਤ ਨੇ ਦੱਸਿਆ ਕਿ ਮੇਰੇ ਪੁੱਤਰ ਨੇ ਆਪਣਾ ਚੰਗਾ ਭਵਿੱਖ ਬਣਾਉਣ ਦੀ ਕਾਮਨਾ ਨੂੰ ਲੈ ਕੇ ਪਿੰਡ ਰੁਡੀਆਣੇ ਦੇ ਏਜੰਟ ਤੋਂ ਅਮਰੀਕਾ ਵਿੱਚ ਰਹਿੰਦਾ ਹੈ ਵੱਲੋਂ ਮੇਰੇ ਪੁੱਤ ਅਤੇ ਮੇਰੀ ਜਠਾਣੀ ਦੇ ਪੁੱਤ ਨੂੰ ਅਮਰੀਕਾ ਲਿਜਾਣ ਲਈ ਪੰਤਾਲੀ ਪੰਤਾਲੀ ਲੱਖ ਰੁਪਏ ਲਏ ਸਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੀ ਨਾਂ?
ਗੁਰਪ੍ਰੀਤ ਕੌਰ, ਪਿੰਡ ਖਾਨੋਵਾਲ। ਬੇਟਾ ਮੇਰਾ ਹਰਜੀਤ ਸਿੰਘ ਅਤੇ ਅਸੀਂ ਦੋਵੇਂ ਦਰਾਣੀ ਜਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ। ਸਾਨੂੰ ਕੋਈ ਏਜੰਟ ਮਿਲਿਆ, ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ ਵੀਹ ਦਿਨ 'ਚ ਪਹੁੰਚਾ ਦਾਂਗਾ ਇੱਕ ਨੰਬਰ 'ਚ। ਚਲੋ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਵੇਚ ਕੇ, ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ। ਸਾਨੂੰ ਨਹੀਂ ਪਤਾ ਕਿ ਇੰਨਾ ਬੱਚਿਆਂ ਨੇ ਖੱਜਲ ਹੋਣਾ। ਚਾਰ ਮਹੀਨੇ ਬਾਅਦ ਦਸ ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਅਤੇ ਅਠਾਈ ਜਨਵਰੀ ਨੂੰ ਬੱਚੇ ਪਹੁੰਚੇ ਨੇ। ਲਾਸਟ ਕਾਲ ਸਾਨੂੰ ਅਠਾ ਅਠਾਈ ਜਨਵਰੀ ਨੂੰ ਆਈ ਹੈ। ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਰਿਪੋਰਟ ਹੋਣ ਦਾ ਪਤਾ ਲੱਗਾ ਆ।
ਕਿੰਨੇ ਪੈਸੇ ਭੈਣ ਜੀ ਲੱਗੇ ਤੇ ਕਿੱਦਾਂ ਕਿੱਦਾਂ ਬੱਚੇ ਗਏ ਸੀ?
ਪੰਤਾਲੀ ਲੱਖ, ਪੰਤਾਲੀ ਪੰਤਾਲੀ ਲੱਖ ਰੁਪਈਆ ਦੋਨਾਂ ਦਾ ਲੱਗ ਗਿਆ। ਨੱਬੇ ਲੱਖ ਰੁਪਈਆ ਤਕਰੀਬਨ ਸਾਡੇ ਦੋਨਾਂ ਘਰਾਂ ਚੋਂ ਚਲ ਗਿਆ। ਅਸੀਂ ਸਕੀਆਂ ਦਰਾਣੀ ਜਠਾਣੀ ਆ, ਦੋਨੋਂ ਬੱਚੇ ਇੱਕੋ ਘਰ ਚੋਂ ਹੀ ਗਏ ਨੇ।
ਕਿੱਦਾਂ ਪੈਸੇ ਦਿੱਤੇ ਭੈਣ ਜੀ?
ਪੈਸੇ ਅਸੀਂ ਵੀਹ ਵੀਹ ਲੱਖ ਰੁਪਈਆ ਕਰਕੇ ਦਿੱਤਾ ਸੀ ਉਹਨਾਂ ਨੂੰ।
ਨਹੀਂ, ਕਿੱਦਾਂ ਪੈਲੀ ਵੇਚ ਕੇ ਕਿੱਦਾਂ?
ਪੈਲੀ ਵੇਚ ਕੇ, ਮੇਰੀ ਤੇ ਦੋ ਦੇ ਦੋ ਕਿੱਲੇ ਪੈਲੀ ਵੇਚ ਗਈ ਹੈ ਅਤੇ ਇਹਨਾਂ ਦੀ, ਮੇਰੀ ਦਰਾਣੀ ਦੀ ਪੈਲੀ ਇੱਕ ਕਿੱਲਾ ਇਹਨਾਂ ਨੇ ਵੇਚ ਦਿੱਤੀ, ਇੱਕ ਕਿੱਲਾ ਇਹਨਾਂ ਨੇ ਗਹਿਣੇ ਪਾਇਆ, ਗੱਡੀ ਵੇਚੀ ਅਤੇ ਛੇ ਸੱਤ ਲੱਖ ਰੁਪਈਆ ਇਹਨਾਂ ਨੇ ਵਿਆਜੀ ਚੁੱਕਿਆ।
ਛੇ ਮਰਲੇ ਦਾ ਇਹਨਾਂ ਨੇ ਪਲਾਟ ਵੇਚਿਆ।
ਕਿਵੇਂ ਪਤਾ ਲੱਗਾ ਜੀ ਬੱਚੇ ਵਾਪਸ ਆ ਰਹੇ, ਕੀ ਘਟਨਾ?
ਸਾਨੂੰ ਤਾਂ ਅੱਜ ਸਵੇਰੇ ਸਕੂਲ ਲਿਸਟ ਆਈ ਗੌਰਮੈਂਟ ਸਕੂਲ ਤੋਂ, ਸਾਡੇ ਵੱਡੇ ਜੇਠ ਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਅਤੇ ਉਹਨਾਂ ਨੇ ਫੋਨ ਕਰਕੇ ਦੱਸਿਆ, ਉਹਨਾਂ ਨੇ ਨਾਮ ਪੜ੍ਹੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ। ਬਸ ਉਦੋਂ ਹੀ ਸਾਨੂੰ ਪਤਾ ਲੱਗਾ ਆ। ਘਰ 'ਚ ਤਾਂ ਸੋਗ ਦਾ ਮਾਹੌਲ ਹੈ, ਨਾ ਕਿਸੇ ਨੇ ਰੋਟੀ ਖਾਧੀ ਹੈ, ਨਾ ਪੱਕੀ ਹੈ। ਸਵੇਰ ਦੀ ਆਓ ਜਾਈਏ ਬਸ। ਸਾਰੇ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਡੇ ਨੇ ਕਿ ਕੀ ਗੱਲ ਹੋ ਗਈ, ਬੱਚੇ ਕਿਉਂ ਵਾਪਸ ਆ ਗਏ ਨੇ।
ਹੁਣ ਬੱਚਿਆਂ ਨਾਲ ਕੋਈ ਸੰਪਰਕ ਹੋ ਰਿਹਾ, ਕੋਈ ਗੱਲਬਾਤ?
ਬਿਲਕੁਲ ਨਹੀਂ, ਕੋਈ ਸੰਪਰਕ ਨਹੀਂ ਹੋਇਆ। ਅਠਾਈ ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ। ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਕਿ ਬੱਚੇ ਬਸ ਅੰਮ੍ਰਿਤਸਰ ਉਤਰਨ ਵਾਲੇ ਨੇ।
ਸਾਡੇ ਦੋਵੇਂ ਬੱਚੇ ਗਏ, ਹਰਜੀਤ ਅਤੇ ਹਰਜੋਤ, ਮਤਲਬ ਬਾਰਾਂ ਅਕਤੂਬਰ ਨੂੰ ਘਰੋਂ ਗਏ ਸੀਗੇ ਅਤੇ ਅਠਾਈ ਜਨਵਰੀ ਨੂੰ ਉੱਥੇ ਪਹੁੰਚੇ ਆ ਅਤੇ ਅੱਜ ਸਾਨੂੰ ਪਤਾ ਲੱਗਾ ਸਵੇਰੇ ਸਵੇਰੇ ਕਿ ਸਾਡੇ ਬੱਚੇ ਡਿਪੋਰਟ ਹੋ ਕੇ ਆ ਗਏ ਆ।
ਕਿਵੇਂ ਭੇਜੇ, ਕਿਹੜੀ ਕਿਹੜੀ ਮੁਸੀਬਤਾਂ ਵਿੱਚ ਝੱਲਦੇ ਗਏ ਭੈਣ ਜੀ?
ਮੁਸੀਬਤਾਂ ਤਾਂ ਬਹੁਤ ਝੱਲੀਆਂ ਜੇ, ਕਈ ਵਾਰ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ ਅਤੇ ਅਸੀਂ ਮਗਰ ਪੈਸੇ ਪਾਉਂਦੇ ਰਹੇ ਹਾਂ, ਗੱਲ ਵੀ ਨਹੀਂ ਹੁੰਦੀ ਹੈਗੀ ਵੀ।
ਹੂੰ।
ਅਸੀਂ ਰੀਚਾਰਜ ਤਿੰਨ ਹਜ਼ਾਰ ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਰਹੇ ਹਾਂ। ਬੱਚੇ ਭੁੱਖੇ ਰਹੇ ਜੰਗਲ 'ਚ, ਇਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਾਣਾ, ਕਦੀ ਨਹੀਂ ਮਿਲਣਾ ਹੈਗਾ ਵੀ। ਅਤੇ ਮੈਂ ਤਾਂ ਪੰਤਾਲੀ ਪੰਤਾਲੀ ਲੱਖ ਰੁਪਈਆ ਲੱਗਾ, ਨੱਬੇ ਲੱਖ ਰੁਪਈਆ ਲੱਗਾ ਸਾਡਾ ਦੋਵਾਂ ਘਰਾਂ ਦਾ।
ਕਿੰਨੇ ਪੈਸੇ ਲੱਗ ਗਏ ਭੈਣ ਜੀ? ਤੇ ਕਿਵੇਂ ਕੀਤਾ ਅਰੇਂਜਮੈਂਟ ਪੈਸੇ ਦਾ?
ਅਰੇਂਜਮੈਂਟ ਇੱਕ ਕਿੱਲਾ ਪੈਲੀ ਵੇਚੀ ਅਤੇ ਇੱਕ ਗਹਿਣੇ ਪਾਈ ਜੇ ਅਤੇ ਛੇ ਮਰਲੇ ਪਲਾਟ ਵੇਚਿਆ, ਸੱਤ ਲੱਖ ਰੁਪਈਆ ਉੱਦਾਂ ਚੁੱਕਿਆ, ਇੱਕ ਗੱਡੀ ਵੇਚੀ।
ਹੁਣ ਕਿੱਦਾਂ ਲੱਗਾ ਜਦੋਂ ਬੱਚੇ ਵਾਪਸ ਆ ਰਹੇ, ਕੀ ਮਨ ਤੇ ਕੀ ਬੀਤ ਰਹੀ ਆ?
ਮਨ 'ਤੇ ਤੁਹਾਨੂੰ ਪਤਾ ਸਵੇਰ ਦੀ ਰੋਟੀ ਨਹੀਂ ਖਾਧੀ, ਕੁਛ ਨਹੀਂ ਹੈ ਘਰ ਕੁਛ ਵੀ। ਇਹ ਆ ਵੀ ਸਾਨੂੰ ਅੱਗੇ ਦਾ ਵੀ ਹੈ ਕਿ ਸਾਡੀ ਰੋਟੀ ਪਾਣੀ ਕਿੱਦਾਂ ਚੱਲੂ। ਗੁੜੀਆ ਮੇਰੀ ਪੜ੍ਹਦੀ ਹੈ, ਮੈਨੂੰ ਤਾਂ ਇਹ ਵੀ ਹੈ ਕਿ ਮੇਰੀ ਗੁੜੀਆ ਦੀ ਪੜ੍ਹਾਈ ਵੀ ਰੁਕ ਜਾਣੀ।
ਹੂੰ, ਪੈਲੀ ਵੀ ਅੱਗੇ ਇਨਕਮ ਹੋ ਗਈ।
ਪੈਲੀ ਵਿਕ ਗਈ, ਸਭ ਕੁਛ ਹੋ ਗਿਆ, ਉਹਦੀ ਵੀ ਪੜ੍ਹਾਈ ਨਹੀਂ ਮੁਕੰਮਲ ਹੋਣੀ।
ਜਦ
ਕੀ ਚਾਹੁੰਦੇ ਹੋ ਸਰਕਾਰਾਂ ਕੋਲ, ਕੀ ਅਪੀਲ ਕਰਦੇ ਹੋ?
ਸਰਕਾਰਾਂ ਨੂੰ ਇਹੀ ਅਪੀਲ ਕਰਦੇ ਬੱਚਿਆਂ ਨੂੰ ਨੌਕਰੀ ਕੋਈ ਰੁਜ਼ਗਾਰ ਦਿੱਤਾ ਜਾਵੇ ਅਤੇ ਸਾਡੇ ਆ ਇਹ ਆ ਵੀ ਏਜੰਟ ਕੋਲੋਂ ਪੈਸੇ ਪੂਸੇ ਥੋੜ੍ਹੇ ਬਹੁਤੇ ਸਾਡੇ ਜਿਹੜੇ
ਏਜੰਟ ਕਿੱਥੋਂ ਦਾ ਸੀ ਭੈਣ ਜੀ ਜਿਹਨੇ ਭੇਜੇ ਬੱਚੇ?
ਏਜੰਟ ਹੈਗਾ ਜੀ ਇੱਥੋਂ ਰੜਿਆਣੇ ਦਾ,
ਪਟਿਆਲੇ
ਕੀ ਨਾਂ ਉਹਦਾ?
ਉਹਦਾ ਨਾਂ ਹੈਗਾ ਜੇ ਦਿਲਰਾਜ।
ਦਿਲਰਾਜ।
ਉਹ ਕੀ ਕਹਿੰਦਾ ਸੀ ਤੁਹਾਨੂੰ?
ਉਹ ਸਾਨੂੰ ਕਹਿੰਦਾ ਸੀ ਕਿ ਬੱਚੇ ਤੁਹਾਡੇ ਪਹੁੰਚਣਗੇ, ਮੇਰੀ ਪੂਰੀ ਜ਼ਿੰਮੇਵਾਰੀ ਆ।
ਤੇ ਹੁਣ ਗੱਲ ਤੁਹਾਡੀ ਹੋਈ?
ਹੁਣ ਤਾਂ ਨਹੀਂ, ਸਾਡੀ ਗੱਲ ਨਹੀਂ ਹੋਈ ਸਵੇਰ ਦੀ, ਨਹੀਂ ਗੱਲ ਨਹੀਂ ਸਾਡੀ ਹੋਈ।
ਨਹੀਂ, ਜਦੋਂ ਪਹੁੰਚ ਗਏ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੋ ਤੁਸੀਂ ਕਿਹਾ ਅਠਾਈ ਜਨਵਰੀ ਨੂੰ ਪਹੁੰਚ ਗਏ ਆ, ਫਿਰ ਉਹ ਕਿ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋਈ ਕੰਮ ਉੱਥੇ
ਹਾਂਜੀ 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 ਹਾਂਜੀ, ਅਠਾਈ ਜਨਵਰੀ ਤੋਂ ਹਾਂਜੀ।
ਬੱਚਿਆਂ
ਨਾ ਨਾ, ਬੱਚਿਆਂ ਨਾਲ
ਕੀਤਾ?
ਨਾਲ ਬੱਚਿਆਂ ਨਾਲ ਕੋਈ ਗੱਲ ਨਹੀਂ ਹੋਈ, ਏਜੰਟ ਨਾਲ ਹੋਈ।
ਨਹੀਂ ਹੋਈ ਹੈਗੀ, ਏਜੰਟ ਨਾਲ ਹੋਈ, ਬੱਚਿਆਂ ਦਾ ਸਾਡਾ ਕਾਲ ਹੀ ਨਹੀਂ ਆਇਆ। ਉਦੋਂ ਦੀ ਕਾਲ ਉਡੀਕਣ ਡਈ, ਰਾਤ ਡੇਢ ਵਜੇ ਮੇਰੀ ਗੱਲ ਹੋਈ ਬੱਚਿਆਂ ਨਾਲ, ਉਦੋਂ ਬਾਅਦ ਨਹੀਂ ਕਾਲ ਆਈ ਸਾਡੀ।
ਕੀ ਗੱਲਬਾਤ ਹੋਈ ਡੇਢ ਵਜੇ ਜਿਹੜੀ ਬੱਚਿਆਂ?
ਬਸ ਉਹ ਇਹਨਾਂ ਨੇ ਕਿਹਾ ਮੰਮਾ ਅਸੀਂ ਪਹੁੰਚ ਗਏ ਹਾਂ ਅਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਅਤੇ ਸਾਡੀ ਪੰਜ ਛੇ ਦਿਨ ਸਾਡਾ ਕਾਲ ਨਹੀਂ ਆਉਣਾ ਹੈਗਾ ਵੀ। ਅਤੇ ਪਰ ਉਹ ਤੋਂ ਬਾਅਦ ਅਸੀਂ ਬੜੇ ਦਿਨ ਉਡੀਕਦੇ ਰਹੇ, ਰਾਤ ਨੂੰ ਨੀਂਦ ਨਹੀਂ ਆਉਂਦੀ, ਫੋਨ ਉਡੀਕਦੀ ਰਹੀ ਕਿ ਫੋਨ ਵੀ ਆ ਜਾਂਦਾ, ਹੁਣ ਵੀ ਆ ਜਾਂਦਾ, ਨਹੀਂ ਫੋਨ ਨਹੀਂ ਆਇਆ ਹੈਗਾ ਵੀ।
ਹੂੰ।
ਹੁਣ ਸਵੇਰੇ ਪਤਾ ਲੱਗਾ ਵਾ ਵੱਡੇ ਭਾਅ ਜੀ ਕੋਲੋਂ, ਉਹਨਾਂ ਦੇ ਤਾਇਆ ਜੀ ਕੋਲ, ਕਿ ਬੱਚੇ ਵਾਪਸ ਆਉਣ ਡੇ ਆ।